ਤਿੱਤਰ ਦੀ ਗੱਦਾਰੀ। ਗੱਲ ਤਿੱਤਰ ਦੀ ਕੀਤੀ ਹੈ, ਪਰ ਡੂੰਘੀ ਗੱਲ ਇਹ ਇਨਸਾਨਾਂ ਤੇ ਵੀ ਢੁਕਦੀ ਹੈ। ਸੁਣਿਓ ਜਰੂਰ, ਚੰਗੀ ਲੱਗੀ ਸੇਅਰ ਲਾਈਕ ਕਮੈਂਟ ਜਰੂਰ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਧੰਨਵਾਦ।
ਇਹ ਸਾਡੇ ਵਿੱਚ ਇੱਕ ਨਸਲ ਪੈਦਾ ਹੋ ਗਈ ਆ। ਦੁਸ਼ਮਣ ਨੇ ਤਾਂ ਕਰਨਾ ਹੀ ਕਰਨਾ ਸਾਡਾ ਨੁਕਸਾਨ, ਆਪਦੇ ਹੀ ਕਰਨ ਲੱਗੇ ਹੋਏ ਨੇ। ਬਾਜ਼ਾਰ ਦੇ ਵਿੱਚ ਇੱਕ ਤਿੱਤਰ ਵੇਚਣ ਵਾਲਾ ਬੈਠਾ, ਛੋਟੀ ਜਾਲੀ ਦੇ ਵਿੱਚ ਇੱਕ ਤਿੱਤਰ ਆ, ਵੱਡੀ ਆ ਜਾਲੀ ਲਾਈ ਹੋਈ ਆ, ਜਿਹੜੀ ਟੋਕਰੀ ਆ ਉਹਦੇ ਵਿੱਚ ਕਈ ਤਿੱਤਰ ਨੇ ਤੇ ਹੋਕਾ ਦੇ ਰਿਹਾ। ਇੱਕ ਗਾਹਕ ਆ ਕੇ ਸਾਹਮਣੇ ਖਲੋ ਗਿਆ। ਉਹ ਕਹਿੰਦਾ ਕੀਮਤ ਕੀ ਆ? ਜਿੱਧਰ ਵੱਡੀ ਜਾਲੀ ਵਾਲੀ ਟੋਕਰੀ ਸੀ, ਕਈ ਤਿੱਤਰ ਸਨ, ਉਹ ਕਹਿੰਦਾ ਇਹਨਾਂ ਦੀ ਚਾਲੀ ਰੁਪਏ ਆ, ਚਾਲੀ ਰੁਪਏ ਇੱਕ ਦੀ। ਉਹਨੇ ਦੇਖਦਿਆਂ ਦੇਖਦਿਆਂ ਜਿਹੜਾ ਇਕੱਲਾ ਤਿੱਤਰ ਸੀ ਉਹਦੇ ਵੱਲ ਵੀ ਨਜ਼ਰ ਮਾਰੀ। ਉਹ ਕਹਿੰਦਾ ਉਹਦੀ ਉਹ ਸਾਹਮਣੇ ਜਿਹੜਾ ਇਕੱਲਾ ਹੀ ਆ, ਕਹਿੰਦਾ ਉਹ ਮੈਂ ਵੇਚਣਾ ਨਹੀਂ। ਕਹਿੰਦਾ ਨਹੀਂ, ਦੱਸ ਤਾਂ ਸਹੀ ਵੇਚਣਾ ਕਿਉਂ ਨਹੀਂ ਤੇ ਉਹਦੀ ਕੀਮਤ ਕਿੰਨੀ ਆ? ਉਹਨੂੰ ਇਕੱਲੇ ਨੂੰ ਹੀ ਬੰਦ ਕੀਤਾ। ਕਹਿੰਦਾ ਉਹ ਮੇਰਾ ਪਾਲਤੂ ਤਿੱਤਰ ਆ, ਪਾਲਤੂ ਪਾਲਿਆ ਹੋਇਆ, ਉਹ ਪਾਲਿਆ ਹੋਇਆ, ਮੈਂ ਉਹਦੇ ਤੋਂ ਕੰਮ ਲੈਣਾ। ਜਦੋਂ ਉਹ ਚੀਕਾਂ ਮਾਰਦਾ ਬਾਕੀ ਤਿੱਤਰਾਂ ਨੂੰ ਇਕੱਠੇ ਕਰ ਲੈਂਦਾ ਤਾਂ ਮੈਨੂੰ ਸੌਖਾ ਹੋ ਜਾਂਦਾ। ਮੈਂ ਜਦੀ ਜਾਲੀ ਸੁੱਟਦਾ ਉਹਨਾਂ ਤੇ ਤੇ ਉਹਨਾਂ ਦਾ ਸ਼ਿਕਾਰ ਕਰਦਾ ਤੇ ਉਹਨਾਂ ਨੂੰ ਫੜ ਲੈਂਦਾ ਏ। ਫਿਰ ਇਹਨੂੰ ਮੈਂ ਮਨ ਭਾਉਂਦੀ ਖੁਰਾਕ ਦਿੰਨਾ ਇਹ ਆਪਦੇ ਪਾਲਤੂ ਤਿੱਤਰ ਨੂੰ। ਉਹ ਕਹਿੰਦਾ ਇਹਦੀ ਕੀਮਤ ਕਿੰਨੀ ਹੈ? ਕਹਿੰਦਾ ਪੰਜ ਸੌ। ਕਹਿੰਦਾ ਤੂੰ ਮੇਰੇ ਤੋਂ ਛੇ ਸੌ ਲੈ ਲਾ, ਇਹ ਮੈਨੂੰ ਦੇ। ਉਹਨੇ ਛੇ ਸੌ ਦੇ ਕੇ ਜਦੋਂ ਉਹ ਤਿੱਤਰ ਚੁੱਕਿਆ, ਉਹਦੇ ਸਾਹਮਣੇ ਹੀ ਉਹਦੀ ਗਰਦਨ ਮਰੋੜ ਦਿੱਤੀ ਜਦੀ। ਉਹ ਕਹਿੰਦਾ ਰੌਲਾ ਪਾਉਂਦਾ, ਕਹਿੰਦਾ ਓਏ ਆਹ ਕੀ ਕੀਤਾ, ਇਹਨੂੰ ਮਾਰ ਕਿਉਂ ਦਿੱਤਾ? ਕਹਿੰਦਾ ਇਹ ਮਾਰਨ ਦੇ ਹੀ ਲਾਇਕ ਸੀ, ਜਿਹੜਾ ਆਪਦਿਆਂ ਦੇ ਨਾਲ, ਆਪਦੇ ਸਮਾਜ ਦੇ ਨਾਲ, ਆਪਦੀ ਕੌਮ ਦੇ ਨਾਲ ਧੋਖਾ ਕਰੇ, ਜਿਹੜਾ ਕੌਮ ਦੀ ਪਿੱਠ 'ਚ ਛੁਰਾ ਮਾਰੇ, ਆਪਦੀ ਕੌਮ ਦੇ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕਰਵਾਵੇ, ਵੈਰੀ ਦੇ ਮੂਹਰੇ ਸੁੱਟੇ। ਕਹਿੰਦਾ ਇਹੋ ਜਿਹਿਆਂ ਦਾ ਜੀਣ ਦਾ ਕੋਈ ਹੱਕ ਨਹੀਂ ਹੋਇਆ ਕਰਦਾ। ਅੱਜ ਕੌਮ ਦੇ ਵਿੱਚ ਮੇਰੀ ਚ ਬੜੇ ਇਹੋ ਜਿਹੇ ਗਦਾਰ ਤਿੱਤਰ ਨੇ ਜਿਹੜੇ ਸਿਸਟਮ ਨੇ ਫਿੱਟ ਕਰਕੇ ਰੱਖੇ ਹੋਏ ਨੇ। ਕੀਮਤ ਜਿਨ੍ਹਾਂ ਦੀ ਵੀ ਅੱਜ ਵੀ ਪੰਜ ਸੌ ਹੀ ਹੈ।